ਸ੍ਰੀ Akal Takht ਸਾਹਿਬ ਦੇ ਪਿਛਲੇ ਦਿਨੀ ਜਿਹੜਾ ਹੈ ਸੰਦੇਸ਼ ਜਿਹੜਾ ਹੈ jathedar kuldeep singh gargaj ਹੋਣਾ ਦੇ ਵੱਲੋਂ ਦਿੱਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੈਗੇ ਹੋ? ਇਸ ਵਾਰ ਜਿਹੜਾ ਹੈ ਵਿਰੋਧ ਨਹੀਂ ਹੋਇਆ ਹੈਗਾ, ਭਾਵੇਂ ਕਿ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਸੀ ਉਹਨਾਂ ਨੂੰ ਜਿਹੜੇ ਬਾਅਦ ਚੋਂ ਸਰੋਪੇ ਹੈਗੇ ਆ, ਇੱਕ ਆਪਾਂ ਕਹਿ ਲਈਏ ਕਿ ਬੰਦੀ ਛੋੜ ਦਿਵਸ ਤੇ ਇੱਕ ਰਵਾਇਤ ਜਿਹੜੀ ਚੱਲੀ ਆ ਰਹੀ ਹੈ ਕਿ ਉਹ ਸਰੋਪੇ ਜਿਹੜੇ ਨੇ ਉਹ Akal Takht ਸਾਹਿਬ ਦੇ ਜਥੇਦਾਰ ਵੱਲੋਂ ਦਿੱਤੇ ਜਾਂਦੇ ਨੇ, ਪਰ ਇਸ ਵਾਰ ਉਹ ਸਰੋਪੇ ਜਿਹੜੇ ਨੇ ਉਹ ਗਿਆਨੀ ਰਘਬੀਰ ਸਿੰਘ ਹੋਣਾ ਦੇ ਵੱਲੋਂ ਦਿੱਤੇ ਗਏ ਨੇ। ਇਸ ਨੂੰ ਕਿਵੇਂ ਦੇਖਦੇ ਹੋ ਕਿ ਥੋੜਾ ਬਹੁਤਾ ਸਮਝੌਤਾ ਹੋ ਗਿਆ ਹੈ ਤੇ ਆਉਣ ਵਾਲੇ ਆਪਾਂ ਕਹਿ ਲਈਏ ਕਿ ਪ੍ਰਵਾਨਗੀ ਵੀ ਫਿਰ ਮਿਲ ਜਾਵੇਗੀ?
ਹੁਣ ਸੁਖਬੀਰ ਸਿੰਘ ਬਾਦਲ ਦੀ ਬਾਬਾ ਹਰਨਾਮ ਸਿੰਘ ਉਹਨਾਂ ਨਾਲ ਗੱਲ ਹੋਈ ਆ ਜਾਂ ਸਾਰੇ ਸਹਿਮਤੀ ਦੇ ਨੇ, ਕਿਉਂਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸਰਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਨਾਲ ਸਰੋਪਾ ਦੇ ਕੇ ਇਨਡਾਇਰੈਕਟਲੀ ਮਾਨਤਾ ਦੇ ਦਿੱਤੀ ਹੋਈ ਹੈਗੀ ਆ। ਗਿਆਨੀ ਰਘਬੀਰ ਸਿੰਘ ਕਿਸੇ ਟੰਟੇ ਵਿੱਚ ਨਹੀਂ ਪੈਣਾ ਚਾਹੁੰਦੇ, ਉਹ ਆਪਣੀ ਹੈੱਡ ਗ੍ਰੰਥੀ ਵਾਲੀ ਡਿਊਟੀ ਹੀ ਕਰਨਾ ਚਾਹੁੰਦੇ ਆ। ਉਹ ਦੁਬਾਰਾ ਜਥੇਦਾਰ ਵਾਲੀ ਜਿਹੜੀ ਇਹ ਕਸ਼ਮਕਸ਼ ਆ ਉਹਦੇ ਵਿੱਚ ਪੈ ਕੇ ਆਪਣਾ ਮਾਨਸਿਕ ਤਵਾਜ਼ਨ ਨਹੀਂ ਖਰਾਬ ਕਰਨਾ ਚਾਹੁੰਦੇ, Settle down.
ਮਤਲਬ ਉਹ ਉੱਥੇ ਸੈਟਲ ਹੋ ਗਏ ਹੋਏ। ਸ੍ਰੀ Akal Takht ਸਾਹਿਬ ਦੇ ਪਿਛਲੇ ਦਿਨੀ ਜਿਹੜਾ ਹੈ ਸੰਦੇਸ਼ ਜਿਹੜਾ ਹੈ jathedar kuldeep singh gargaj ਹੋਣਾ ਦੇ ਵੱਲੋਂ ਦਿੱਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੈਗੇ ਹੋ? ਇਸ ਵਾਰ ਜਿਹੜਾ ਹੈ ਵਿਰੋਧ ਨਹੀਂ ਹੋਇਆ ਹੈਗਾ, ਭਾਵੇਂ ਕਿ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਸੀ ਉਹਨਾਂ ਨੂੰ ਜਿਹੜੇ ਬਾਅਦ ਚੋਂ ਸਰੋਪੇ ਹੈਗੇ ਆ, ਇੱਕ ਆਪਾਂ ਕਹਿ ਲਈਏ ਕਿ ਬੰਦੀ ਛੋੜ ਦਿਵਸ ਤੇ ਇੱਕ ਰਵਾਇਤ ਜਿਹੜੀ ਚੱਲੀ ਆ ਰਹੀ ਹੈ ਕਿ ਉਹ ਸਰੋਪੇ ਜਿਹੜੇ ਨੇ ਉਹ Akal Takht ਸਾਹਿਬ ਦੇ ਜਥੇਦਾਰ ਵੱਲੋਂ ਦਿੱਤੇ ਜਾਂਦੇ ਨੇ, ਪਰ ਇਸ ਵਾਰ ਉਹ ਸਰੋਪੇ ਜਿਹੜੇ ਨੇ ਉਹ ਗਿਆਨੀ ਰਘਬੀਰ ਸਿੰਘ ਹੋਣਾ ਦੇ ਵੱਲੋਂ ਦਿੱਤੇ ਗਏ ਨੇ। ਇਸ ਨੂੰ ਕਿਵੇਂ ਦੇਖਦੇ ਹੋ ਕਿ ਥੋੜਾ ਬਹੁਤਾ ਸਮਝੌਤਾ ਹੋ ਗਿਆ ਹੈ ਤੇ ਆਉਣ ਵਾਲੇ ਆਪਾਂ ਕਹਿ ਲਈਏ ਕਿ ਪ੍ਰਵਾਨਗੀ ਵੀ ਫਿਰ ਮਿਲ ਜਾਵੇਗੀ? ਕੀ ਚੱਲ ਕੀ ਰਿਹਾ?
ਹਾਂਜੀ, ਸੋ ਇਹ ਹੈਗਾ ਕਿਉਂਕਿ ਪਿਛਲੇ ਹਫ਼ਤੇ
ਦੂਜਾ ਇਸ ਦੇ ਵਿੱਚ ਇੱਕ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜੋ ਇਸ ਸੰਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਪੀਲ ਕੀਤੀ ਗਈ ਹੈ, ਉਹਦੀ ਵੀ ਪੜਚੋਲ ਥੋੜੀ ਕਰ ਲਈ।
ਹਾਂਜੀ, ਸੋ ਕਿਉਂਕਿ ਪਿਛਲੇ ਹਫ਼ਤੇ ਨਾ ਸੁਖਬੀਰ ਸਿੰਘ ਬਾਦਲ ਦੀ ਬਾਬਾ ਬਲਬੀਰ ਸਿੰਘ ਉਹਨਾਂ ਨਾਲ ਇੱਕ ਗੁਪਤ ਮੀਟਿੰਗ ਹੋਈ ਸੀ।
ਜੀ।
ਉਹਦੇ ਵਿੱਚ ਇਹੀ ਕਿਆਸ ਆਰਾਈਆਂ ਸੀਗੀਆਂ ਵੀ ਇੱਕ ਤਾਂ ਜਿਹੜਾ ਦੀਵਾਲੀ ਦਾ ਤਿਉਹਾਰ ਆ ਸੁੱਖ ਸ਼ਾਂਤੀ ਨਾਲ ਮਨਾਉਣ ਦੀ ਵੀ ਉਹਨਾਂ ਨੇ ਮੇਰੇ ਖਿਆਲ ਅਪੀਲ ਕੀਤੀ ਸੀ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮਾਨਤਾ ਨਹੀਂ ਦਿੱਤੀ ਗਈ। ਸੋ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸੰਦੇਸ਼ ਦਿੱਤਾ। ਉਹ ਤੁਸੀਂ ਕਿਹਾ ਵੀ ਵਿਰੋਧ ਨਹੀਂ ਹੋਇਆ, ਉਹ ਵਿਰੋਧ ਤੋਂ ਪਹਿਲਾਂ ਸਾਰਾ ਕੁਝ ਸੈੱਟ ਹੋ ਗਿਆ ਸੀ, ਹਨਾ, ਵੀ ਤੁਸੀਂ ਵਿਰੋਧ ਨਾ ਕਰਿਓ, ਬਾਕੀ ਸੈਟਲ ਡਾਊਨ ਅਸੀਂ ਜਿਹੜਾ ਹੈਗਾ ਬਾਅਦ ਚੋਂ ਕਰ ਲਾਂਗੇ।
ਸੈੱਟ ਹੋ ਗਿਆ ਸੀਗਾ ਜੀ।
ਸੋ ਉਹ ਹੁਣ ਜਿਸ ਤਰ੍ਹਾਂ ਇਹੀ ਹੋਇਆ ਵੀ ਗਿਆਨੀ ਕੁਲਦੀਪ ਸਿੰਘ ਉਹਨਾਂ ਨੇ ਸੰਦੇਸ਼ ਦਿੱਤਾ, ਪਰ ਜਿਹੜੇ ਰਸਮੀ ਸਰੋਪਾ ਉਹ ਆ ਪੰਥਕ ਜਥੇਬੰਦੀਆਂ ਨੂੰ ਉਹ ਗਿਆਨੀ ਰਘਬੀਰ ਸਿੰਘ ਵੱਲੋਂ ਦਿੱਤੇ ਗਏ। It means ਉਹ ਉਸ ਦਿਨ ਤੱਕ ਜਿਹੜੀਆਂ ਹੈਗੀਆਂ ਜਥੇਬੰਦੀਆਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮਾਨਤਾ ਨਹੀਂ ਸੀ ਦਿੱਤੀ ਵੀ ਇਹ ਤੁਹਾਡਾ ਮਾਨਤਾ ਪੂਰਤ ਨਹੀਂ ਹੈਗਾ। ਪਰ ਜਿਹੜੀ ਸੁਖਬੀਰ ਸਿੰਘ ਬਾਦਲ ਤੇ ਬਲਬੀਰ ਸਿੰਘ ਵਿੱਚ ਗੱਲਬਾਤ ਹੋਈ ਆ, ਉਹਦੇ ਚੋਂ ਇਹ ਵੀ ਆਇਆ ਹੈਗਾ ਵੀ ਅਗਲੇ ਦਿਨਾਂ ਦੌਰਾਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਸਮਾਗਮ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ
ਜੀ ਬਿਲਕੁਲ, ਮੇਰਾ ਖਿਆਲ ਤਰੀਕ ਵੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਨੇ ਬਕਾਇਦਾ ਲੈਟਰ ਵੀ ਜਾਰੀ ਕੀਤਾ ਹੈਗਾ ਜੀ।
ਜਾਰੀ ਕਰ ਦਿੱਤਾ ਹੋਇਆ। ਸੋ ਉਹਦੇ ਵਿੱਚ ਸਾਰੀਆਂ ਸੰਪਰਦਾਵਾਂ ਤੇ ਨਿਹੰਗ ਸਿੰਘ ਜਥੇਬੰਦੀਆਂ ਆਉਣਗੀਆਂ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇੱਕ ਤਰ੍ਹਾਂ ਨਾਲ ਮਾਨਤਾ ਦੇ ਦੇਣਗੀਆਂ। ਸੋ ਇਹ ਜਿਹੜੀ ਮੈਨੇਜਮੈਂਟ ਹੈਗੀ ਉਹਨਾਂ ਨੇ ਕਰ ਲਈ ਹੋਈ ਆ।
ਤੇ ਇਹਦੇ 'ਚ ਫਿਰ ਜਿਹੜਾ ਦਮਦਮੀ ਟਕਸਾਲ ਵਾਲਾ ਸੀ ਕਿ ਉਹਨਾਂ ਦੇ ਵੱਲੋਂ ਬਕਾਇਦਾ ਤੁਹਾਨੂੰ ਯਾਦ ਹੋਵੇਗਾ ਕਿ ਪ੍ਰੋਗਰਾਮ ਕਰਨੇ ਸੀ, ਉਹ ਫਿਰ ਸਸਪੈਂਡ ਕਰ ਦਿੱਤੇ ਸੀ, ਫਿਰ ਇੱਕ ਜਥੇਦਾਰ ਦੀ ਕਮੇਟੀ ਬਣੀ ਸੀ, ਉਹਦੇ 'ਚ ਫਿਰ ਕੋਈ ਅਪਡੇਟ ਕੁਝ ਨਹੀਂ ਹੋਇਆ ਹੈਗਾ।
ਉਹ ਤੋਂ ਬਾਅਦ ਬਾਬਾ ਜੀ ਵੱਲੋਂ ਕੋਈ ਅਪਡੇਟ ਨਹੀਂ ਆਈ। ਆਇਆ ਹੁਣ ਸੁਖਬੀਰ ਸਿੰਘ ਬਾਦਲ ਦੀ ਬਾਬਾ ਹਰਨਾਮ ਸਿੰਘ ਉਹਨਾਂ ਨਾਲ ਗੱਲ ਹੋਈ ਆ ਜਾਂ ਸਾਰੇ ਸਹਿਮਤੀ ਦੇ ਨੇ, ਕਿਉਂਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸਰਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਨਾਲ ਸਰੋਪਾ ਦੇ ਕੇ ਇਨਡਾਇਰੈਕਟਲੀ ਮਾਨਤਾ ਦੇ ਦਿੱਤੀ ਹੋਈ ਹੈਗੀ ਆ। ਹੁਣ ਇਹ ਮਾਨਤਾ ਵਾਲਾ ਚੱਕਰ ਵੀ ਜਦੋਂ ਅਨੰਦਪੁਰ ਸਾਹਿਬ ਵਿਖੇ ਉਹ ਸਾਰਾ ਹੋਣਾ ਹੈਗਾ, ਸੋ ਉਹਦੇ ਚੋਂ ਜਿਹੜੀ ਹੈਗੀ ਆ ਮੈਨੂੰ ਲੱਗਦੀ ਵੀ ਉਹਨਾਂ ਨੇ ਜਿਹੜੀ ਕ੍ਰਾਈਸਿਸ ਮੈਨੇਜਮੈਂਟ ਆ ਕਰ ਲਈ ਹੈਗੀ ਆ। ਵੱਡੀ ਗੱਲ ਇਹ ਵੀ ਹੋਈ ਆ ਵੀ ਗਿਆਨੀ ਹਰਪ੍ਰੀਤ ਸਿੰਘ ਉੱਥੋਂ ਇੱਕ ਪ੍ਰਧਾਨ ਬਣ ਗਏ ਨੇ ਨਵੇਂ akali dal ਦੇ। ਗਿਆਨੀ ਰਘਬੀਰ ਸਿੰਘ ਕਿਸੇ ਟੰਟੇ ਵਿੱਚ ਨਹੀਂ ਪੈਣਾ ਚਾਹੁੰਦੇ, ਉਹ ਆਪਣੀ ਹੈੱਡ ਗ੍ਰੰਥੀ ਵਾਲੀ ਡਿਊਟੀ ਹੀ ਕਰਨਾ ਚਾਹੁੰਦੇ ਆ। ਉਹ ਦੁਬਾਰਾ ਜਥੇਦਾਰ ਵਾਲੀ ਜਿਹੜੀ ਇਹ ਕਸ਼ਮਕਸ਼ ਆ ਉਹਦੇ ਵਿੱਚ ਪੈ ਕੇ ਆਪਣਾ ਮਾਨਸਿਕ ਤਵਾਜ਼ਨ ਨਹੀਂ ਖਰਾਬ ਕਰਨਾ ਚਾਹੁੰਦੇ, ਸੈਟਲ ਡਾਊਨ
ਉੱਥੇ ਸੈਟਲ ਹੋ ਗਏ ਹੋਏ, ਉਹ ਵੀ ਨਾਲ ਹੀ ਆਪਾਂ ਦੇਖਿਆ ਕਿ ਖੜੇ ਸੀਗੇ ਉਹ, ਮਤਲਬ ਹਾਂ
ਚ ਮੀਨਸ ਵੀ ਉਹ ਸਾਰਾ ਉਹਨਾਂ ਨੇ ਵੀ ਇੱਕ ਤਰ੍ਹਾਂ ਨਾਲ ਭਾਈ ਕੁਲਦੀਪ ਸਿੰਘ ਉਹਨਾਂ ਨੂੰ ਮੰਨ ਲਿਆ ਹੋਇਆ ਹੈ।
ਮਾਨਤਾ ਦੇ ਦਿੱਤੀ ਹੋਈ ਹੈ।
ਇਹ ਹੈਗੀ ਆ ਵੀ ਅਗਲੇ ਦਿਨਾਂ ਦੌਰਾਨ ਇੱਕ ਸਮਾਗਮ ਅਨੰਦਪੁਰ ਸਾਹਿਬ ਵਿਖੇ ਹੋ ਰਿਹਾ, ਜਿਹਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਾਰੀਆਂ ਜਥੇਬੰਦੀਆਂ ਤੋਂ ਸਰੋਪੇ ਦਵਾ ਦਿੱਤੇ ਜਾਣਗੇ। ਅਗਲਾ ਜਿਹੜਾ ਤੁਸੀਂ ਗੱਲ ਕੀਤੀ ਹੈਗੀ ਆ ਵੀ ਸੰਦੇਸ਼ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਰਵਾਇਤੀ ਹੁੰਦਾ, ਉਹਦੇ ਵਿੱਚ ਮੰਗ ਕੀਤੀ ਗਈ ਆ ਵੀ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਹਨਾ। ਹੁਣ ਜਦੋਂ ਦੋ ਤਖਤ ਨੇ, ਇੱਕ ਅਕਾਲ ਦਾ ਤਖਤ ਆ, ਇੱਕ ਦਿੱਲੀ ਦਾ ਤਖਤ ਆ। ਸੋ ਜੇ ਅਕਾਲ ਦਾ ਤਖਤ ਦਿੱਲੀ ਦੇ ਤਖਤ ਤੋਂ ਇਹ ਮੰਗ ਕਰ ਰਿਹਾ, ਬੇਨਤੀਆਂ ਕਰ ਰਿਹਾ ਤਾਂ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਹ ਠੀਕ ਨਹੀਂ ਹੈ ਨਾ। ਸੋ ਅਕਾਲ ਦਾ ਗੁਰੂ ਦਾ ਤਖਤ ਆ ਜਿਹੜਾ, ਬੇਨਤੀਆਂ ਨਹੀਂ ਕਰਨੀਆਂ ਚਾਹੀਦੀਆਂ ਉਹਨੂੰ। ਸੋ ਗੁਰੂ ਦਾ ਤਖਤ ਕੌਮ ਨੂੰ ਹੁਕਮ ਕਰੇ, ਕੌਮ ਨੂੰ ਆਦੇਸ਼ ਦੇਵੇ ਵੀ ਤੁਸੀਂ ਕੋਈ ਇਸ ਤਰ੍ਹਾਂ ਦਾ ਸੰਘਰਸ਼ ਜਾਂ ਸਰਗਰਮੀ ਕਰੋ, ਜਿਸ ਤਰ੍ਹਾਂ ਦਾ ਕਿਸਾਨ ਮੋਰਚਾ ਸੀ, ਉੱਥੇ ਜਾ ਕੇ ਬੈਠ ਕੇ ਘੇਰਿਆ ਜਾ ਸਕਦਾ ਸਾਰਾ ਕੁਝ।
ਇਸ ਸੰਘਰਸ਼ ਵਾਲੇ ਬੰਨੇ ਨੂੰ ਗੱਲ ਚੱਲ ਕਿਉਂ ਨਹੀਂ ਰਹੀ, ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਆਪਾਂ ਦੇਖਿਆ ਕਿ ਦਮਦਮੀ ਟਕਸਾਲ ਦੇ ਵੱਲੋਂ ਵੀ ਬਾਬਾ ਜੀ ਦੇ ਹੁਣੋਂ ਵੀ ਬਕਾਇਦਾ ਬਾਕੀ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਵੱਡਾ ਜਥੇਬੰਦੀਆਂ ਦਾ ਇੱਕ ਵੱਡਾ ਇਕੱਠ ਜਿਹੜਾ ਹੋਇਆ ਸੀ, ਤੇ ਉਦੋਂ ਵੀ ਆਪਾਂ ਦੇਖਿਆ ਕਿ ਐਲਾਨ ਕੀਤਾ ਗਿਆ ਸੀ ਕਿ ਇਸ ਤਰ੍ਹਾਂ ਦਾ ਹੋਵੇਗਾ। ਫਿਰ ਜੇ ਇਦਾਂ ਦੀ ਗੱਲ ਕਰੀਏ ਕਿ 25 ਲੱਖ ਸਿਗਨੇਚਰ ਦੀ ਮੁਹਿੰਮ ਦਾ ਤੁਹਾਨੂੰ ਯਾਦ ਹੋਵੇ, ਬਕਾਇਦਾ ਇਹ ਗੱਲਬਾਤ ਹੋਈ ਸੀ ਕਿ ਇਹ ਸਿਗਨੇਚਰ ਇੱਕ ਆਪਾਂ ਕਹਿ ਲਈਏ ਕਿ ਰੋਸ ਮਾਰਚ ਦੇ ਤੌਰ ਦੇ ਵਿੱਚ ਦਿੱਲੀ ਦੇ ਵਿੱਚ ਜਾ ਕੇ ਤੇ ਉੱਥੇ ਜਿਹੜੇ ਪ੍ਰਧਾਨ ਮੰਤਰੀ ਨੂੰ ਦਿੱਤੇ ਜਾਣਗੇ।
ਜਾਣਗੇ।
ਮਤਲਬ 25 ਲੱਖ ਸਿਗਨੇਚਰ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਸਾਰੇ ਲੋਕਾਂ ਨੂੰ ਜਿਹੜਾ ਨਾਲ ਜਾਣਾ ਪੈਣਾ ਸੀ, ਇੱਕ ਵੱਡਾ ਇੱਕ ਕਹਿ ਲਈਏ ਕਿ ਮਾਹੌਲ ਬਣ ਸਕਦਾ ਸੀ, ਪਰ ਉਹ ਵੀ ਨਹੀਂ ਹੋਇਆ। ਦਿੱਲੀ ਕਮੇਟੀ ਨੇ ਉਦੋਂ ਵੀ ਉਸ ਨੂੰ ਵਿੱਚ ਪੈ ਕੇ ਤੇ ਮੈਨੇਜ ਜਿਹੜੀਆਂ ਚੀਜ਼ਾਂ ਕਰ ਲਈਆਂ। ਮਤਲਬ ਇਹ ਚੱਲ ਕੀ ਰਿਹਾ ਹੈਗਾ ਫਿਰ?
ਹਾਂਜੀ, ਇਹ ਸਭ ਤੋਂ ਵੱਡੀ ਜਿਹੜੀ ਆਪਾਂ ਪਹਿਲਿਆਂ ਸਵਾਲਾਂ 'ਚ ਵੀ ਕਿਹਾ ਨਾ ਵੀ ਸੁਖਬੀਰ ਸਿੰਘ ਬਾਦਲ ਨੂੰ ਆਤਮ ਚੀਨਣ ਕਰਨਾ ਚਾਹੀਦਾ ਵੀ ਉਹ ਪੰਥ ਦੀ ਰਾਜਨੀਤੀ ਕਰ ਰਹੇ ਆ ਜਾਂ ਕਿਸੇ ਹੋਰ ਦੀ ਰਾਜਨੀਤੀ ਕਰ ਰਹੇ ਆ।
ਹੂੰ
ਜੇ ਇੰਨੇ ਵੱਡੇ ਵੱਡੇ ਜਿਹੜੇ ਸੰਘਰਸ਼ ਦੇ ਮੋੜ ਆ ਉਹ ਮੈਨੇਜ ਹੋ ਜਾਂਦੇ ਆ, ਤੁਸੀਂ ਪਾਸਾ ਵੱਟ ਜਾਂਦੇ ਵੀ ਚਲ ਆਪਾਂ ਕੀ ਲੈਣਾ, ਆਪਣਾ ਰੁਜ਼ਗਾਰ ਆ ਚੱਲਿਆ ਹੋਇਆ। ਸੋ ਜੇ ਹੁਣ ਸਿੰਘ ਸਾਹਿਬ ਵੀ ਇਹ ਕਹਿ ਰਹੇ ਹੈਗੇ, ਬੇਨਤੀਆਂ ਕਰ ਰਹੇ ਆ ਦਿੱਲੀ ਦੇ ਤਖਤ ਨੂੰ, ਸੋ ਇਹ ਅਕਾਲ ਤਖਤ ਦੀ ਇੱਕ ਤਰ੍ਹਾਂ ਨਾਲ ਮੈਂ ਸਮਝਦਾ ਵੀ ਤੋਹੀਨ ਵਰਗੀ ਗੱਲ ਹੈਗੀ
ਤੇ ਉਹ ਫਿਰ ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਆਪਣੇ ਆਪ ਨੂੰ ਵੱਡੇ ਦਾਅਵੇਦਾਰ ਕਹਿੰਦੀਆਂ ਨੇ, ਫਿਰ ਉਹਨਾਂ ਦੇ ਵੀ ਤੇ ਸਵਾਲ ਜਿਹੜਾ ਆਉਣ ਵਾਲੇ ਦਿਨਾਂ 'ਚ ਉੱਠੇਗਾ ਨਾ ਕਿ ਅਕਾਲ ਦਾ ਤਖਤ ਫਿਰ ਅਪੀਲਾਂ ਕਰਨ ਤੇ ਆ ਗਿਆ ਦਿੱਲੀ ਤਖਤ ਨੂੰ।
ਹਾਂ ਬਿਲਕੁਲ, ਇਹ ਹੈ ਵੀ ਸਾਡਾ ਤਾਂ ਇਹ ਮੰਨਣਾ ਹੈਗਾ ਵੀ ਇੱਕ ਸ਼ਾਂਤਮਈ ਸੰਘਰਸ਼, ਸ਼ਾਂਤਮਈ ਮਾਰਚ ਆ ਲੱਖ 2 ਲੱਖ ਬੰਦਿਆਂ ਦਾ ਅਕਾਲ ਤਖਤ ਦੇ ਜਥੇਦਾਰ ਦੀ ਅਗਵਾਈ ਹੇਠ ਦਿੱਲੀ ਨੂੰ ਚਾਲੇ ਪਾਵੇ ਔਰ ਉੱਥੇ ਜਾ ਕੇ ਜਿਹੜਾ ਹੈਗਾ ਸੰਘਰਸ਼ ਨੂੰ ਇੱਕ ਵੱਡਾ ਰੂਪ ਆ। ਸਮੁੱਚੀ ਸਿੱਖ ਕੌਮ, ਜੇ ਕਿਸਾਨ ਮੋਰਚੇ ਵਿੱਚ ਇੰਨੀ ਵੱਡੀ ਸੰਗਤ ਆ ਸਕਦੀ ਹੈਗੀ ਆ ਤਾਂ ਮੈਨੂੰ ਨਹੀਂ ਲੱਗਦਾ ਵੀ ਸਿੱਖ ਸੰਗਤਾਂ ਨਹੀਂ ਜਾਣਗੀਆਂ, ਵੱਡੀ ਗਿਣਤੀ ਵਿੱਚ ਨੌਜਵਾਨਾਂ ਦੇ ਕਾਫਲੇ ਜਾਣਗੇ। ਪਰ ਸਾਡੀਆਂ ਸੰਸਥਾਵਾਂ ਨੂੰ ਸੰਘਰਸ਼ ਤੋਂ ਮੋੜ ਲਿਆ ਗਿਆ। ਇਹ ਅਕਾਲੀ ਦਲ ਦੀ ਜਿਹੜੀ 25 ਸਾਲਾਂ ਦਾ ਪਿਛਲੇ ਸਾਲਾਂ ਦਾ ਇਤਿਹਾਸ ਆ, ਉਹਨੇ ਇਹ ਸਭ ਤੋਂ ਵੱਡਾ ਡੈਂਟ ਪਾਇਆ ਸਿੱਖ ਮਾਨਸਿਕਤਾ ਵਿੱਚ ਵੀ ਉਹ ਸੰਘਰਸ਼ ਤੋਂ ਮੋੜ ਕਟਾ ਕੇ ਹਨਾ, ਉਹਨਾਂ ਨੂੰ ਸੰਘਰਸ਼ ਵਾਲੇ ਪਾਸੇ ਲਾਇਆ ਨਹੀਂ ਜਾ ਰਿਹਾ। ਨਹੀਂ ਅਕਾਲ ਦਾ ਤਖਤ ਦਿੱਲੀ ਦੇ ਤਖਤ ਨੂੰ ਬੇਨਤੀਆਂ ਕਰਦਾ ਠੀਕ ਨਹੀਂ ਲੱਗਦਾ। ਸੋ ਉਹਦੀ ਇੱਕ ਗਰਿਮਾ ਹੈ, ਇਹ ਗੁਰੂ ਦਾ ਤਖਤ ਹੈ। ਸੋ ਗੁਰੂ ਦਾ ਤਖਤ ਆ ਜਿਹੜਾ ਸਾਰੇ ਦੁਨਿਆਵੀ ਤਖਤਾਂ ਨਾਲੋਂ ਜਿਹੜਾ ਹੈਗਾ ਮਹਾਨ ਹੈ, ਉੱਤਮ ਹੈ ਔਰ ਸਭ ਤੋਂ ਨਿਰਾਲਾ ਹੈ। ਸੋ ਇੱਕ ਮਹਾਨ, ਉੱਤਮ ਤੇ ਨਿਰਾਲਾ ਤਖਤ ਜੇ ਇੱਕ ਦੁਨਿਆਵੀ ਤੇ ਆਪਾਂ ਕਹਿ ਸਕਦੇ ਵੀ ਕਰਪਸ਼ਨ ਨਾਲ ਭਰੇ ਹੋਏ ਰਾਜਨੀਤੀਵਾਨਾਂ ਅੱਗੇ ਬੇਨਤੀ ਕਰ ਰਿਹਾ ਹੈ, ਸੋ ਇਹ ਉਹਦੀ ਜਿਹੜੀ ਸਪਿਰਚੁਅਲ ਵੈਲਿਊ ਹੈ ਅਕਾਲ ਤਖਤ ਦੀ, ਉਹਨੂੰ ਵੀ ਵੱਟਾ ਲਾ ਰਿਹਾ ਹੈਗਾ। ਸੋ ਜਥੇਦਾਰ ਸਾਹਿਬ ਨੂੰ ਤੇ ਹੋਰ ਸਾਰੀਆਂ ਸਿੱਖ ਸੰਸਥਾਵਾਂ ਨੂੰ ਇਹਦੇ ਬਾਰੇ ਮੁੜ ਤੋਂ ਵਿਚਾਰ ਕਰਨਾ ਚਾਹੀਦਾ।
ਜੀ ਬਿਲਕੁਲ ਜੀ, ਔਰ ਸਿੱਖ ਬੁੱਧੀਜੀਵੀਆਂ ਨੂੰ ਵੀ ਥੋੜਾ ਜਿਹਾ ਇਸ ਚੀਜ਼ਾਂ ਦੇ ਬਾਰੇ ਜਿਹੜੀ ਹੈ ਪੜਚੋਲ ਕਰਨੀ ਚਾਹੀਦੀ ਹੈ, ਤਾਂ ਕਿ ਕਿਤੇ ਇਹ ਨਾ ਹੋਵੇ ਕਿ ਅਸੀਂ ਆਪ ਹੀ ਆਪਣੇ ਸਿਧਾਂਤ ਨੂੰ ਢਾਹ ਲਾ ਰਹੇ ਹੋਈਏ ਜਾਂ ਅਸੀਂ ਬੈਠ ਕੇ ਦੇਖਦੇ ਹੋਈਏ ਔਰ ਸਿਧਾਂਤ ਨੂੰ ਢਾਹ ਲੱਗਦੀ ਹੋਵੇ, ਫਿਰ ਅਸੀਂ ਵੀ ਉਨੇ ਹੀ ਬਰਾਬਰ ਦੇ ਜਿਹੜੇ ਗੁਨਾਹਗਾਰ ਜਿਹੜਾ ਹੈ ਗੁਰੂ ਦੀ ਕਚਹਿਰੀ ਦੇ ਵਿੱਚ ਜ਼ਰੂਰ ਹੋਵਾਂਗੇ।